ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਲੈ ਕੇ ਹਾਜ਼ਰ ਹੋਏ ਹਾਂ ਅੱਜ ਆਪਾਂ ਇੱਕ ਨਵੀਂ ਕਹਾਣੀ। ਪ੍ਰੀਤ ਦੇ ਭਰਾ ਦਾ ਵਿਆਹ ਸੀ। ਉਸ ਤੋਂ ਆਪਣੇ ਭਰਾ ਦੇ ਵਿਆਹ ਦਾ ਚਾਅ ਨਹੀਂ ਚੱਕਿਆ ਜਾਂਦਾ ਸੀ। ਉਸਨੇ ਆਪਣੇ ਕਾਲਜ ਦੀਆਂ ਸਾਰੀਆਂ ਸਹੇਲੀਆਂ ਨੂੰ ਆਪਣੇ ਭਰਾ ਦੇ ਵਿਆਹ ਲਈ ਬੁਲਾਇਆ ਸੀ। ਜਾਗੋ ਦੇ ਦਿਨ ਉਸ ਦੀਆਂ ਸਾਰੀਆਂ ਸਹੇਲੀਆਂ ਉਸ ਦੇ ਘਰ ਪਹੁੰਚ ਗਈਆਂ। ਉਹਨਾਂ ਨੇ ਬਹੁਤ ਖੁਸ਼ੀ-ਖੁਸ਼ੀ ਜਾਗੋ ਦਾ ਪ੍ਰੋਗਰਾਮ ਦੇਖਿਆ। ਪ੍ਰੀਤ ਨੇ ਆਪਣੀਆਂ ਸਾਰੀਆਂ ਸਹੇਲੀਆਂ ਨੂੰ ਦੋ ਦਿਨ ਲਈ ਬੁਲਾਇਆ ਸੀ, ਕਿਉਂਕਿ ਉਹ ਚਾਹੁੰਦੀ ਸੀ ਕਿ ਉਸ ਦੀਆਂ ਸਹੇਲੀਆਂ ਸਾਰਾ ਵਿਆਹ ਵੇਖ ਕੇ ਜਾਣ। ਦੂਸਰੇ ਦਿਨ ਬਰਾਤ ਦੀ ਤਿਆਰੀ ਹੋਈ। ਸਾਰੇ ਬੜੇ ਚਾਵਾਂ ਨਾਲ ਤਿਆਰ ਹੋ ਕੇ ਪੈਲਸ ਵੱਲ ਨੂੰ ਚੱਲ ਪਏ। ਪ੍ਰੀਤ ਅਤੇ ਉਸ ਦੀਆਂ ਸਹੇਲੀਆਂ ਨੇ ਬਰਾਤ ਚੜ੍ਹਨ ਵੇਲੇ ਖੂਬ ਭੰਗੜੇ ਪਾਏ। ਦਸ ਵਜੇ ਬਰਾਤ ਪੈਲਸ ਵਿੱਚ ਪਹੁੰਚ ਗਈ। ਪੈਲਸ ਵਿੱਚ ਪਹੁੰਚਣ 'ਤੇ ਉਸ ਦੀ ਭਰਜਾਈ ਦੇ ਪਰਿਵਾਰ ਵੱਲੋਂ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ। ਬਾਰ ਰਕਾਈ ਦੀ ਰਸਮ ਹੋਈ। ਉਸ ਤੋਂ ਬਾਅਦ ਉਹਨਾਂ ਨੂੰ ਪੈਲਸ ਦੇ ਅੰਦਰ ਜਾ ਕੇ ਚਾਹ ਪਾਣੀ ਪੀਣ ਦਾ ਸੱਦਾ ਦਿੱਤਾ ਗਿਆ। ਜਦੋਂ ਪ੍ਰੀਤ ਟੇਬਲ 'ਤੇ ਬੈਠ ਕੇ ਆਪਣੇ ਭਰਾ ਤੇ ਹੋਣ ਵਾਲੀ ਭਰਜਾਈ ਨਾਲ ਚਾਹ ਪੀ ਰਹੀ ਸੀ ਤਾਂ ਉਸ ਦੀ ਸਹੇਲੀ ਸ਼ਰਨ ਆਈ ਅਤੇ ਉਸ ਨੇ ਪ੍ਰੀਤ ਦੇ ਕੰਨ ਵਿੱਚ ਕੁਝ ਕਿਹਾ। ਉਸ ਦੀ ਗੱਲ ਸੁਣ ਕੇ ਪ੍ਰੀਤ ਦਾ ਹੱਸਦਾ ਹੋਇਆ ਚਿਹਰਾ ਇੱਕਦਮ ਮੁਰਝਾ ਗਿਆ। ਇਸ ਤਰ੍ਹਾਂ ਲੱਗਿਆ ਜਿਵੇਂ ਸ਼ਰਨ ਦੀ ਗੱਲ ਸੁਣ ਕੇ ਉਸ ਨੂੰ ਕੋਈ ਧੱਕਾ ਲੱਗਿਆ ਹੋਵੇ। ਚਿੰਤਾ ਉਸ ਦੇ ਚਿਹਰੇ 'ਤੇ ਸਾਫ਼ ਦਿਖਾਈ ਦੇ ਰਹੀ ਸੀ। ਉਹ ਚਾਹ ਪਾਣੀ ਛੱਡ ਕੇ ਸ਼ਰਨ ਦੇ ਨਾਲ ਚਲੀ ਗਈ। ਜਦੋਂ ਸਾਰੇ ਬਰਾਤੀਆਂ ਨੇ ਚਾਹ ਪੀ ਲਈ ਤਾਂ ਆਨੰਦ ਕਾਰਜ ਲਈ ਗੁਰੂ ਘਰ ਜਾਣ ਦੀ ਤਿਆਰੀ ਹੋਣ ਲੱਗੀ। ਆਨੰਦ ਕਾਰਜ 'ਤੇ ਜਾਣ ਲਈ ਪ੍ਰੀਤ ਨੂੰ ਬੁਲਾਇਆ ਗਿਆ। ਉਹ ਨਿਰਾਸੇ ਜਿਹੇ ਚਿਹਰੇ ਨਾਲ ਗੱਡੀ ਵਿੱਚ ਬੈਠੀ ਤੇ ਸਾਰੇ ਆਨੰਦ ਕਾਰਜ ਲਈ ਗੁਰੂ ਘਰ ਚੱਲ ਪਏ। ਉਸ ਤੋਂ ਬਾਅਦ ਸਾਰੀਆਂ ਰਸਮਾਂ ਹੋਈਆਂ। ਸਾਰੇ ਬਰਾਤੀਆਂ, ਰਿਸ਼ਤੇਦਾਰਾਂ, ਦੋਸਤਾਂ ਨੇ ਖੂਬ ਇੰਜੋਏ ਕੀਤਾ। ਸ਼ਾਮ ਹੋਈ ਤੇ ਪ੍ਰੀਤ ਦੀ ਭਰਜਾਈ ਦੀ ਡੋਲੀ ਪ੍ਰੀਤ ਦੇ ਪਿੰਡ ਵੱਲ ਨੂੰ ਚੱਲ ਪਈ। ਘਰ ਆ ਕੇ ਨਵੀਂ ਬਹੂ ਦਾ ਨਿੱਘਾ ਸਵਾਗਤ ਕੀਤਾ ਗਿਆ। ਪ੍ਰੀਤ ਨੇ ਉਸ ਦਿਨ ਵੀ ਆਪਣੀਆਂ ਸਹੇਲੀਆਂ ਨੂੰ ਵਾਪਸ ਨਾ ਜਾਣ ਦਿੱਤਾ। ਉਸ ਦੀਆਂ ਸਾਰੀਆਂ ਸਹੇਲੀਆਂ ਰੁਕ ਗਈਆਂ। ਰੋਟੀ ਪਾਣੀ ਖਾਣ ਅਤੇ ਨੱਚਣ ਟੱਪਣ ਤੋਂ ਬਾਅਦ ਪ੍ਰੀਤ ਅਤੇ ਉਸ ਦੀਆਂ ਸਹੇਲੀਆਂ ਆਪਣੇ ਕਮਰੇ ਵਿੱਚ ਆ ਗਈਆਂ। ਕਮਰੇ ਵਿੱਚ ਆਉਣ ਤੋਂ ਬਾਅਦ ਪ੍ਰੀਤ ਨੇ ਸ਼ਰਨ ਨੂੰ ਕਿਹਾ ਕਿ ਤੁਸੀਂ ਸੱਚ-ਸੱਚ ਦੱਸੋ ਕਿ ਤੁਹਾਡੇ ਵਿੱਚੋਂ ਕਿਸੇ ਨੇ ਗੁਰਜੀਤ ਨੂੰ ਮੇਰੇ ਭਰਾ ਦੇ ਵਿਆਹ ਵਿੱਚ ਬੁਲਾਇਆ ਸੀ? ਉਹਨਾਂ ਨੇ ਕਿਹਾ ਕਿ ਅਸੀਂ ਤਾਂ ਉਸ ਨਾਲ ਕੋਈ ਗੱਲ ਨਹੀਂ ਕੀਤੀ, ਸਾਨੂੰ ਤਾਂ ਲੱਗਾ ਸੀ ਜਿਵੇਂ ਤੂੰ ਖੁਦ ਹੀ ਗੁਰਜੀਤ ਨੂੰ ਵਿਆਹ 'ਤੇ ਬੁਲਾਇਆ ਹੋਵੇਗਾ। ਪ੍ਰੀਤ ਬੋਲੀ, ਤੁਹਾਨੂੰ ਚੰਗੀ ਤਰ੍ਹਾਂ ਪਤਾ ਹੈ ਮੇਰੇ ਵੀਰ ਦਾ ਸੁਭਾਅ ਕਿੰਨਾ ਸਖਤ ਹੈ। ਮੈਂ ਗੁਰਜੀਤ ਨੂੰ ਵਿਆਹ 'ਤੇ ਬੁਲਾਉਣ ਦੀ ਗਲਤੀ ਕਿਵੇਂ ਕਰ ਸਕਦੀ ਹਾਂ? ਜੇ ਕੋਈ ਵੀ ਰਿਸ਼ਤੇਦਾਰ ਜਾਂ ਮੇਰਾ ਵੀਰ ਗੁਰਜੀਤ ਨੂੰ ਵਿਆਹ ਵਿੱਚ ਵੇਖ ਲੈਂਦਾ ਤਾਂ ਉਹਨਾਂ ਨੂੰ ਸਿੱਧਾ ਸ਼ੱਕ ਹੋਣਾ ਸੀ। ਅਜੇ ਤਾਂ ਮੈਨੂੰ ਇਹ ਪਤਾ ਨਹੀਂ ਕਿ ਹੋ ਸਕਦਾ ਉਸ ਨੂੰ ਕਿਸੇ ਨੇ ਵੇਖ ਹੀ ਲਿਆ ਹੋਵੇ।
ਸ਼ਰਨ, ਮੈਂ ਤੈਨੂੰ ਕਿਹਾ ਸੀ ਤੂੰ ਕਿਸੇ ਬਹਾਨੇ ਗੁਰਜੀਤ ਨੂੰ ਪੈਲਸ ਵਿੱਚੋਂ ਵਾਪਸ ਜਾਣ ਲਈ ਕਹਿ, ਤੂੰ ਵੀ ਮੇਰੀ ਗੱਲ ਨਹੀਂ ਮੰਨੀ। ਮੈਨੂੰ ਆਪਣੇ ਵੀਰ ਦੇ ਵਿਆਹ ਦਾ ਇੰਨਾ ਚਾਅ ਸੀ, ਪਰ ਮੇਰਾ ਸਾਰਾ ਦਿਨ ਚਿੰਤਾ ਵਿੱਚ ਨਿਕਲਿਆ। ਮੈਨੂੰ ਗੁਰਜੀਤ ਤੋਂ ਇਹ ਉਮੀਦ ਬਿਲਕੁਲ ਵੀ ਨਹੀਂ ਸੀ, ਕਿਉਂਕਿ ਉਸ ਨੂੰ ਮੇਰੇ ਵੀਰ ਦੇ ਸੁਭਾਅ ਦਾ ਚੰਗੀ ਤਰ੍ਹਾਂ ਪਤਾ ਹੈ। ਫਿਰ ਵੀ ਉਹ ਬਿਨਾਂ ਬੁਲਾਏ ਵਿਆਹ 'ਤੇ ਆ ਗਿਆ। ਮੈਂ ਉਸ ਨੂੰ ਵੀਰ ਦੇ ਵਿਆਹ ਬਾਰੇ ਦੱਸਿਆ ਸੀ। ਮੈਂ ਉਸ ਨੂੰ ਇਹ ਗੱਲ ਚੰਗੀ ਤਰ੍ਹਾਂ ਦੱਸੀ ਸੀ ਕਿ ਮੇਰਾ ਦਿਲ ਤਾਂ ਕਰਦਾ ਹੈ ਤੈਨੂੰ ਵਿਆਹ 'ਤੇ ਬੁਲਾਉਣ ਲਈ, ਪਰ ਮੈਂ ਆਪਣੇ ਵੀਰ ਦੇ ਸੁਭਾਅ ਕਰਕੇ ਤੈਨੂੰ ਨਹੀਂ ਬੁਲਾ ਸਕਦੀ। ਪਰ ਉਸ ਨੇ ਕਿੰਨੀ ਵੱਡੀ ਗਲਤੀ ਕੀਤੀ। ਘੱਟੋ-ਘੱਟ ਉਸ ਨੂੰ ਮੇਰੀ ਗੱਲ ਦੀ ਕਦਰ ਕਰਨੀ ਚਾਹੀਦੀ ਸੀ। ਮੈਂ ਉਸ ਨੂੰ ਕਦੇ ਮਾਫ਼ ਨਹੀਂ ਕਰਾਂਗੀ। ਇਹ ਸਾਰੀਆਂ ਗੱਲਾਂ ਬਾਤਾਂ ਕਰਨ ਤੋਂ ਬਾਅਦ ਸਾਰੀਆਂ ਸਹੇਲੀਆਂ ਸੌਂ ਗਈਆਂ। ਅਗਲੇ ਦਿਨ ਪ੍ਰੀਤ ਦੀਆਂ ਸਹੇਲੀਆਂ ਨੇ ਵਿਦਾਇਗੀ ਲਈ ਤੇ ਉਹ ਆਪਣੇ-ਆਪਣੇ ਘਰ ਚਲੀਆਂ ਗਈਆਂ। ਦੋ ਤਿੰਨ ਦਿਨ ਵਿਆਹ ਵਿੱਚ ਰੁੱਝੀ ਹੋਣ ਕਰਕੇ ਪ੍ਰੀਤ ਕਾਲਜ ਨਾ ਜਾ ਸਕੀ। ਅਗਲੇ ਹਫ਼ਤੇ ਜਦੋਂ ਪ੍ਰੀਤ ਕਾਲਜ ਗਈ ਤਾਂ ਗੁਰਜੀਤ ਉਸ ਦਾ ਬੇਸਬਰੀ ਨਾਲ ਇੰਤਜ਼ਾਰ ਕਰ ਰਿਹਾ ਸੀ। ਕਾਲਜ ਦੇ ਲਾਅਨ ਵਿੱਚ ਬੈਠਾ ਗੁਰਜੀਤ ਪ੍ਰੀਤ ਨੂੰ ਵੇਖ ਕੇ ਉਸ ਵੱਲ ਹੋ ਤੁਰਿਆ। ਉਸ ਨੇ ਪ੍ਰੀਤ ਨੂੰ ਉਸ ਦੇ ਭਰਾ ਦੀ ਦੇ ਵਿਆਹ ਦੀ ਵਧਾਈ ਦਿੱਤੀ ਅਤੇ ਅਜੇ ਉਹ ਗੱਲ ਸ਼ੁਰੂ ਕਰਨ ਹੀ ਲੱਗਾ ਸੀ ਕਿ ਪ੍ਰੀਤ ਨੇ ਗੁੱਸੇ ਵਿੱਚ ਕਿਹਾ ਕਿ ਗੁਰਜੀਤ, ਅੱਜ ਤੋਂ ਬਾਅਦ ਮੇਰਾ ਤੇਰੇ ਨਾਲ ਕੋਈ ਰਿਸ਼ਤਾ ਨਹੀਂ ਹੈ। ਤੂੰ ਮੈਨੂੰ ਕਦੇ ਵੀ ਬੁਲਾਉਣ ਦੀ ਕੋਸ਼ਿਸ਼ ਨਾ ਕਰੀਂ। ਉਹ ਬੜਾ ਹੈਰਾਨ ਹੋਇਆ। ਉਸ ਨੇ ਕਿਹਾ, ਪ੍ਰੀਤ, ਮੇਰੀ ਗੱਲ ਤਾਂ ਸੁਣ ਲੈ। ਪਰ ਪ੍ਰੀਤ ਉਸ ਕੋਲ ਇੱਕ ਪਲ ਲਈ ਵੀ ਨਾ ਰੁਕੀ, ਸਗੋਂ ਉਹ ਕਾਹਲੀ-ਕਾਹਲੀ ਕਦਮ ਪੁੱਟਦੀ ਹੋਈ ਆਪਣੇ ਕਲਾਸਰੂਮ ਵੱਲ ਚਲੀ ਗਈ। ਗੁਰਜੀਤ ਪ੍ਰੀਤ ਦੇ ਗੁੱਸੇ ਨੂੰ ਭਾਂਪ ਗਿਆ ਤੇ ਉਹ ਇਹ ਵੀ ਸਮਝ ਗਿਆ ਸੀ ਕਿ ਪ੍ਰੀਤ ਗੁੱਸੇ ਕਿਉਂ ਹੈ। ਪਰ ਸਥਿਤੀ ਨੂੰ ਵੇਖਦਿਆਂ ਉਸ ਨੇ ਪ੍ਰੀਤ ਦਾ ਪਿੱਛਾ ਨਾ ਕੀਤਾ। ਅਗਲੇ ਦਿਨ ਫੇਰ ਗੁਰਜੀਤ ਨੇ ਪ੍ਰੀਤ ਨੂੰ ਕਿਹਾ ਕਿ ਪਲੀਜ਼ ਯਾਰ, ਇੱਕ ਵਾਰ ਮੇਰੀ ਗੱਲ ਤਾਂ ਸੁਣ ਲੈ। ਤੂੰ ਮੈਨੂੰ ਫੋਨ ਤੋਂ ਵੀ ਬਲੌਕ ਕਰ ਦਿੱਤਾ ਹੈ। ਆਖ਼ਰ ਮੈਂ ਗੱਲ ਕਰਾਂ ਤਾਂ ਕਰਾਂ ਵੀ ਕਿਵੇਂ? ਪਰ ਪ੍ਰੀਤ ਨੇ ਉਸ ਨੂੰ ਬਹੁਤ ਖਰੀਆਂ-ਖੋਟੀਆਂ ਸੁਣਾਈਆਂ। ਉਸ ਨੇ ਕਿਹਾ, ਗੁਰਜੀਤ, ਜੇ ਤੂੰ ਮੇਰਾ ਪਿੱਛਾ ਕੀਤਾ ਤਾਂ ਮੈਂ ਤੇਰੀ ਸ਼ਿਕਾਇਤ ਕਰ ਦੇਵਾਂਗੀ। ਕਈ ਦਿਨ ਤਰਲੇ-ਮਿੰਨਤਾਂ ਕਰਨ ਤੋਂ ਬਾਅਦ ਵੀ ਜਦੋਂ ਪ੍ਰੀਤ ਨੇ ਗੁਰਜੀਤ ਦੀ ਗੱਲ ਨਾ ਸੁਣੀ ਤਾਂ ਉਸ ਨੇ ਉਸ ਦੀ ਸਹੇਲੀ ਸ਼ਰਨ ਨੂੰ ਸਾਰੀ ਗੱਲ ਦੱਸੀ। ਉਸ ਨੇ ਸ਼ਰਨ ਨੂੰ ਕਿਹਾ ਕਿ ਤੂੰ ਇੱਕ ਵਾਰ ਪ੍ਰੀਤ ਨਾਲ ਗੱਲ ਕਰਕੇ ਵੇਖ, ਉਹ ਤਾਂ ਮੇਰੀ ਗੱਲ ਸੁਣਨ ਲਈ ਵੀ ਤਿਆਰ ਨਹੀਂ ਹੈ। ਅਗਲੇ ਦਿਨ ਸ਼ਰਨ ਨੇ ਪ੍ਰੀਤ ਦੇ ਨਾਲ ਗੱਲ ਕਰਨੀ ਚਾਹੀ ਤਾਂ ਪ੍ਰੀਤ ਨੇ ਉਸ ਨੂੰ ਸਖ਼ਤ ਹਦਾਇਤ ਕੀਤੀ ਕਿ ਜੇ ਤੂੰ ਮੇਰੇ ਕੋਲ ਗੁਰਜੀਤ ਦਾ ਨਾਮ ਵੀ ਲਿਆ ਤਾਂ ਮੇਰੇ ਤੋਂ ਕੋਈ ਬੁਰਾ ਨਹੀਂ ਹੋਵੇਗਾ। ਮੈਂ ਭੁੱਲ ਜਾਵਾਂਗੀ ਕਿ ਤੂੰ ਮੇਰੀ ਪੱਕੀ ਸਹੇਲੀ ਹੈਂ। ਸ਼ਰਨ ਨੂੰ ਪਤਾ ਸੀ ਕਿ ਪ੍ਰੀਤ ਦੀ ਜਿੱਦ ਅਤੇ ਗੁੱਸੇ ਦਾ ਕੋਈ ਮੁਕਾਬਲਾ ਨਹੀਂ।
ਇਸ ਲਈ ਉਸਨੇ ਚੁੱਪ ਰਹਿਣਾ ਹੀ ਸਹੀ ਸਮਝਿਆ ਤੇ ਉਸਨੇ ਗੁਰਜੀਤ ਨੂੰ ਕਿਹਾ ਕਿ ਤੂੰ ਕੁਝ ਸਮਾਂ ਇੰਤਜ਼ਾਰ ਕਰ, ਜਦੋਂ ਉਸਦਾ ਗੁੱਸਾ ਠੰਡਾ ਹੋਇਆ ਸ਼ਾਇਦ ਉਹ ਆਪ ਹੀ ਗੱਲ ਕਰ ਲਵੇਗੀ। ਗੁਰਜੀਤ ਨੇ ਪ੍ਰੀਤ ਦਾ ਬਹੁਤ ਇੰਤਜ਼ਾਰ ਕੀਤਾ। ਉਹਨਾਂ ਦੇ ਫਾਈਨਲ ਪੇਪਰ ਵੀ ਹੋ ਗਏ। ਪ੍ਰੀਤ ਨੇ ਕਦੇ ਵੀ ਗੁਰਜੀਤ ਨਾਲ ਕੋਈ ਗੱਲ ਨਾ ਕੀਤੀ। ਕਾਲਜ ਖਤਮ ਹੋਣ ਤੋਂ ਬਾਅਦ ਪ੍ਰੀਤ ਦੇ ਭਰਾ ਨੇ ਉਸਨੂੰ ਹੋਰ ਪੜ੍ਹਨ ਤੋਂ ਮਨ੍ਹਾ ਕਰ ਦਿੱਤਾ। ਉਸਨੇ ਆਪਣੇ ਭਰਾ ਦੀ ਬੜੀ ਮਿੰਨਤ ਕੀਤੀ ਕਿ ਉਸਦਾ ਸੁਪਨਾ ਅੱਗੇ ਪੜ੍ਹ ਕੇ ਆਸਟ੍ਰੇਲੀਆ ਜਾਣ ਦਾ ਹੈ, ਪਰ ਉਸਦੇ ਭਰਾ ਨੇ ਕਿਹਾ, ਆਪਣੇ ਘਰ ਕਿਸੇ ਚੀਜ਼ ਦੀ ਕਮੀ ਨਹੀਂ ਹੈ ਤੇ ਤੇਰਾ ਵਿਆਹ ਵੀ ਇੱਕ ਇਹੋ ਜਿਹੇ ਘਰ ਵਿੱਚ ਕਰਾਂਗੇ ਜਿੱਥੇ ਤੈਨੂੰ ਕਿਸੇ ਚੀਜ਼ ਦੀ ਔਖ ਨਹੀਂ ਹੋਵੇਗੀ। ਬਸ ਹੁਣ ਤੂੰ ਪੜ੍ਹਾਈ ਬੰਦ ਕਰ ਦੇ। ਗੁਰਜੀਤ ਨੇ ਕਾਲਜ ਖਤਮ ਹੋਣ ਤੋਂ ਬਾਅਦ ਆਈਲੈਟਸ ਦਾ ਟੈਸਟ ਦੇ ਦਿੱਤਾ ਤੇ ਉਸਦੇ ਚੰਗੇ ਬੈਂਡ ਆ ਗਏ। ਉਹ ਉਚੇਰੀ ਵਿੱਦਿਆ ਲਈ ਕੈਨੇਡਾ ਚਲਾ ਗਿਆ। ਉਸ ਤੋਂ ਬਾਅਦ ਪ੍ਰੀਤ ਤੇ ਗੁਰਜੀਤ ਦਾ ਸੰਪਰਕ ਟੁੱਟ ਗਿਆ। ਇੱਕ ਵਾਰ ਪ੍ਰੀਤ ਦੀ ਭਰਜਾਈ ਉਸਨੂੰ ਆਖਦੀ ਹੈ ਕਿ ਤੇਰੇ ਵੀਰੇ ਨੇ ਤੇਰੇ ਲਈ ਇੱਕ ਰਿਸ਼ਤਾ ਦੇਖਿਆ ਹੈ। ਪ੍ਰੀਤ ਉਸਨੂੰ ਆਖਦੀ ਹੈ ਕਿ ਭਰਜਾਈ ਜੀ, ਮੈਂ ਅਜੇ ਵਿਆਹ ਨਹੀਂ ਕਰਵਾਉਣਾ। ਉਸਦੀ ਭਰਜਾਈ ਉਸਨੂੰ ਪੁੱਛਦੀ ਹੈ, ਕਿਉਂ, ਤੈਨੂੰ ਕੋਈ ਮੁੰਡਾ ਪਸੰਦ ਹੈ ਜਿਹੜਾ ਤੂੰ ਰਿਸ਼ਤੇ ਲਈ ਮਨ੍ਹਾ ਕਰ ਰਹੀ ਹੈ? ਤਾਂ ਪ੍ਰੀਤ ਆਪਣੀ ਭਰਜਾਈ ਨੂੰ ਕਹਿੰਦੀ ਹੈ ਕਿ ਭਰਜਾਈ ਜੀ, ਮੁੰਡਾ ਤਾਂ ਮੈਂ ਬਹੁਤ ਸਮਾਂ ਪਹਿਲਾਂ ਹੀ ਪਸੰਦ ਕਰ ਲਿਆ ਸੀ ਅਤੇ ਉਸ ਨਾਲ ਹੀ ਜੀਣ ਮਰਨ ਦੇ ਵਾਅਦੇ ਕੀਤੇ ਸੀ, ਪਰ ਹੁਣ ਮੇਰੀ ਕਦੇ ਉਸ ਨਾਲ ਕੋਈ ਗੱਲ ਨਹੀਂ ਹੋਈ। ਮੈਨੂੰ ਹੀ ਉਸ ਨਾਲ ਕਿਸੇ ਗੱਲ 'ਤੇ ਗੁੱਸਾ ਸੀ। ਉਦੋਂ ਤਾਂ ਜਿੱਦ ਅਤੇ ਗੁੱਸੇ ਕਰਕੇ ਮੈਂ ਉਸਨੂੰ ਇਗਨੋਰ ਕਰਦੀ ਰਹੀ, ਪਰ ਹੁਣ ਜਦੋਂ ਦਾ ਕਾਲਜ ਖਤਮ ਹੋਇਆ ਹੈ, ਮੈਂ ਉਸਦਾ ਨੰਬਰ ਲਗਾਉਣ ਦੀ ਕੋਸ਼ਿਸ਼ ਕਰ ਰਹੀ ਹਾਂ, ਪਰ ਮੇਰੀ ਉਸ ਨਾਲ ਕੋਈ ਵੀ ਗੱਲ ਨਹੀਂ ਹੋ ਰਹੀ ਹੈ। ਹੁਣ ਮੈਨੂੰ ਸਮਝ ਨਹੀਂ ਆਉਂਦਾ ਕਿ ਮੈਂ ਉਸ ਨਾਲ ਗੱਲ ਕਰਾਂ ਵੀ ਤਾਂ ਕਿਵੇਂ ਕਰਾਂ। ਤੁਸੀਂ ਇੱਦਾਂ ਕਰੋ, ਵੀਰੇ ਨਾਲ ਗੱਲ ਕਰਕੇ ਵੇਖੋ, ਜੇ ਉਹ ਉਸ ਮੁੰਡੇ ਵਾਲੀ ਗੱਲ 'ਤੇ ਨਾਰਾਜ਼ ਨਾ ਹੋਏ ਤਾਂ ਆਪਾਂ ਉਹਨਾਂ ਦੇ ਪਰਿਵਾਰ ਨਾਲ ਰਾਬਤਾ ਕਰ ਲਵਾਂਗੇ। ਪਰ ਪ੍ਰੀਤ ਦੀ ਭਰਜਾਈ ਕਹਿੰਦੀ ਹੈ ਕਿ ਤੇਰੇ ਵੀਰੇ ਦਾ ਸੁਭਾਅ ਤਾਂ ਤੈਨੂੰ ਪਤਾ ਹੀ ਹੈ, ਇਸ ਲਈ ਮੈਂ ਉਸ ਨਾਲ ਗੱਲ ਨਹੀਂ ਕਰ ਸਕਦੀ। ਤੂੰ ਉਸਨੂੰ ਭੁੱਲ ਜਾ ਅਤੇ ਆਪਣੀ ਅਗਲੀ ਜ਼ਿੰਦਗੀ ਬਾਰੇ ਸੋਚ। ਪ੍ਰੀਤ ਮਰੇ ਜਿਹੇ ਮਨ ਨਾਲ ਰਿਸ਼ਤੇ ਲਈ ਮੰਨ ਜਾਂਦੀ ਹੈ, ਪਰ ਉਹ ਅੰਦਰੋਂ ਅੰਦਰੀ ਬਹੁਤ ਤੜਫਦੀ ਹੈ। ਉਹ ਸ਼ਰਨ ਨਾਲ ਸੰਪਰਕ ਕਰਦੀ ਉਸਨੂੰ ਗੁਰਜੀਤ ਬਾਰੇ ਪੁੱਛਦੀ ਹੈ ਤਾਂ ਸ਼ਰਨ ਉਸਨੂੰ ਆਖਦੀ ਹੈ ਕਿ ਉਹ ਤਾਂ ਕਾਲਜ ਖਤਮ ਹੋਣ ਤੋਂ ਤਿੰਨ ਮਹੀਨੇ ਬਾਅਦ ਹੀ ਆਸਟ੍ਰੇਲੀਆ ਚਲਿਆ ਗਿਆ ਸੀ। ਪਹਿਲਾਂ ਤਾਂ ਉਸਨੇ ਤੈਨੂੰ ਬਹੁਤ ਮੈਸੇਜ ਵੀ ਕੀਤੇ, ਪਰ ਤੂੰ ਉਸਨੂੰ ਬਲੌਕ ਕੀਤਾ ਹੋਇਆ ਸੀ। ਉਹ ਸ਼ਰਨ ਨੂੰ ਕਹਿੰਦੀ ਹੈ ਕਿ ਤੂੰ ਮੈਨੂੰ ਉਸਦਾ ਨੰਬਰ ਦੇ ਦੇ। ਸ਼ਰਨ ਆਖਦੀ ਹੈ ਕਿ ਮੇਰੇ ਕੋਲ ਗੁਰਜੀਤ ਦਾ ਆਸਟ੍ਰੇਲੀਆ ਵਾਲਾ ਨੰਬਰ ਨਹੀਂ ਹੈ। ਪ੍ਰੀਤ ਆਪਣੇ ਮਨ ਵਿੱਚ ਇਹ ਧਾਰ ਲੈਂਦੀ ਹੈ ਕਿ ਸ਼ਾਇਦ ਉਸਦੇ ਅਤੇ ਗੁਰਜੀਤ ਦੇ ਸੰਜੋਗ ਨਹੀਂ ਲਿਖੇ। ਉਹ ਰਿਸ਼ਤੇ ਲਈ ਤਿਆਰ ਹੋ ਜਾਂਦੀ ਹੈ। ਅਗਲੇ ਹਫ਼ਤੇ ਮੁੰਡੇ ਵਾਲਿਆਂ ਨੇ ਪ੍ਰੀਤ ਨੂੰ ਵੇਖਣ ਆਉਣਾ ਸੀ। ਪ੍ਰੀਤ ਦੀ ਭਰਜਾਈ ਉਸਨੂੰ ਕਹਿੰਦੀ ਹੈ ਕਿ ਤੂੰ ਰਿਸ਼ਤੇ ਲਈ ਹਾਂ ਕਰ ਦਿੱਤੀ ਹੈ, ਪਰ ਤੂੰ ਮੁੰਡੇ ਬਾਰੇ ਕੁਝ ਵੀ ਨਹੀਂ ਪੁੱਛਿਆ। ਪ੍ਰੀਤ ਆਪਣੀ ਭਰਜਾਈ ਨੂੰ ਕਹਿੰਦੀ ਹੈ, ਭਰਜਾਈ ਜੀ, ਤੁਸੀਂ ਮੇਰੇ ਲਈ ਜੋ ਵੀ ਕਰੋਗੇ ਬਸ ਚੰਗਾ ਹੀ ਹੋਵੇਗਾ। ਇਸ ਲਈ ਮੁੰਡਾ ਜਿਹੋ ਜਿਹਾ ਵੀ ਹੋਵੇਗਾ, ਮੈਂ ਉਸਨੂੰ ਮਨਜ਼ੂਰ ਕਰ ਲਵਾਂਗੀ। ਆਖਰ ਉਹ ਦਿਨ ਵੀ ਆ ਜਾਂਦਾ ਹੈ ਜਿਸ ਦਿਨ ਪ੍ਰੀਤ ਨੂੰ ਵੇਖਣ ਮੁੰਡੇ ਵਾਲਿਆਂ ਨੇ ਆਉਣਾ ਹੁੰਦਾ ਹੈ। ਪ੍ਰੀਤ ਦਿਲ ਹੀ ਦਿਲ ਵਿੱਚ ਗੁਰਜੀਤ ਨੂੰ ਯਾਦ ਕਰਕੇ ਬਹੁਤ ਉਦਾਸ ਹੁੰਦੀ ਹੈ, ਪਰ ਉਹ ਕਰ ਵੀ ਕੀ ਸਕਦੀ ਸੀ। ਮੁੰਡੇ ਵਾਲੇ ਪ੍ਰੀਤ ਦੇ ਘਰ ਆ ਜਾਂਦੇ ਹਨ। ਉਹਨਾਂ ਨੂੰ ਡਰਾਇੰਗ ਰੂਮ ਵਿੱਚ ਬਿਠਾਇਆ ਜਾਂਦਾ ਹੈ ਤੇ ਸਭ ਤੋਂ ਪਹਿਲਾਂ ਉਹਨਾਂ ਨੂੰ ਕੋਲਡ ਡਰਿੰਕ ਦਿੱਤਾ ਜਾਂਦਾ ਹੈ। ਕੁਝ ਸਮੇਂ ਬਾਅਦ ਪ੍ਰੀਤ ਦੀ ਭਰਜਾਈ ਪ੍ਰੀਤ ਕੋਲ ਆਉਂਦੀ ਹੈ ਤੇ ਉਹ ਆਖਦੀ ਹੈ ਕਿ ਮੁੰਡੇ ਵਾਲੇ ਤੈਨੂੰ ਮਿਲਣਾ ਚਾਹੁੰਦੇ ਨੇ। ਪ੍ਰੀਤ ਚੁੱਪਚਾਪ ਆਪਣੀ ਭਰਜਾਈ ਨਾਲ ਡਰਾਇੰਗ ਰੂਮ ਵਿੱਚ ਜਾਂਦੀ ਹੈ। ਉਹ ਡਰਾਇੰਗ ਰੂਮ ਵਿੱਚ ਜਾ ਕੇ ਸੋਫੇ 'ਤੇ ਬੈਠ ਜਾਂਦੀ ਹੈ, ਪਰ ਉਹ ਆਪਣੀ ਗਰਦਨ ਚੁੱਕ ਕੇ ਕਿਸੇ ਵੱਲ ਵੀ ਨਹੀਂ ਵੇਖਦੀ। ਮੁੰਡੇ ਦੀ ਮਾਂ ਅਤੇ ਭੈਣ ਪ੍ਰੀਤ ਦੀ ਭਰਜਾਈ ਨੂੰ ਆਖਦੀਆਂ ਨੇ, ਸਾਨੂੰ ਤਾਂ ਕੁੜੀ ਬਹੁਤ ਪਸੰਦ ਹੈ, ਤੁਸੀਂ ਆਪਣੀ ਕੁੜੀ ਨੂੰ ਪੁੱਛੋ ਕਿ ਉਹਨਾਂ ਨੂੰ ਸਾਡਾ ਮੁੰਡਾ ਪਸੰਦ ਹੈ ਜਾਂ ਨਹੀਂ। ਪ੍ਰੀਤ ਦੀ ਭਰਜਾਈ ਪ੍ਰੀਤ ਨੂੰ ਪੁੱਛਦੀ ਹੈ ਕਿ ਕੀ ਤੈਨੂੰ ਲੜਕਾ ਪਸੰਦ ਹੈ? ਉਹ ਬਿਨਾਂ ਗਰਦਨ ਚੁੱਕੇ ਆਪਣੀ ਭਰਜਾਈ ਨੂੰ ਹਾਂ ਵਿੱਚ ਸਿਰ ਹਿਲਾਉਂਦੀ ਹੈ। ਇਹ ਵੇਖ ਕੇ ਮੁੰਡੇ ਦੀ ਮੰਮੀ ਅਤੇ ਭੈਣ ਫੇਰ ਆਖਦੀਆਂ ਨੇ ਕਿ ਸ਼ਾਇਦ ਪ੍ਰੀਤ ਸੰਗਦੀ ਹੈ, ਇਸ ਲਈ ਸਾਨੂੰ ਸਾਰਿਆਂ ਨੂੰ ਬਾਹਰ ਚਲੇ ਜਾਣਾ ਚਾਹੀਦਾ ਹੈ ਤੇ ਇਹਨਾਂ ਨੂੰ ਗੱਲਬਾਤ ਦਾ ਮੌਕਾ ਦੇਣਾ ਚਾਹੀਦਾ ਹੈ। ਸਾਰੇ ਜਾਣੇ ਉੱਠ ਕੇ ਡਰਾਇੰਗ ਰੂਮ ਵਿੱਚੋਂ ਬਾਹਰ ਚਲੇ ਜਾਂਦੇ ਨੇ। ਪ੍ਰੀਤ ਨੀਵੀਂ ਪਾ ਕੇ ਸੋਫੇ 'ਤੇ ਬੈਠੀ ਰਹਿੰਦੀ ਹੈ ਤਾਂ ਮੁੰਡਾ ਉਸ ਕੋਲ ਆ ਕੇ ਥੋੜ੍ਹੀ ਦੂਰੀ 'ਤੇ ਉਸ ਦੇ ਸੋਫੇ 'ਤੇ ਬੈਠ ਜਾਂਦਾ ਹੈ। ਉਹ ਪੁੱਛਦਾ ਹੈ, ਪ੍ਰੀਤ ਜੀ, ਕੀ ਮੈਂ ਤੁਹਾਨੂੰ ਪਸੰਦ ਹਾਂ? ਮੁੰਡੇ ਦੀ ਆਵਾਜ਼ ਸੁਣ ਕੇ ਪ੍ਰੀਤ ਇੱਕਦਮ ਹੈਰਾਨ ਹੋ ਜਾਂਦੀ ਹੈ ਤੇ ਉਹ ਆਪਣੀ ਨਿਗਾਹ ਉੱਪਰ ਚੁੱਕਦੀ ਹੈ। ਉਹ ਮੁੰਡੇ ਵੱਲ ਵੇਖਦੀ ਹੈ ਤਾਂ ਉਸਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਹਿੰਦਾ, ਕਿਉਂਕਿ ਮੁੰਡਾ ਕੋਈ ਹੋਰ ਨਹੀਂ, ਗੁਰਜੀਤ ਹੀ ਸੀ। ਗੁਰਜੀਤ ਦੀ ਆਵਾਜ਼ ਕੰਨਾਂ ਵਿੱਚ ਪੈਂਦੇ ਹੀ ਪ੍ਰੀਤ ਉਸ ਵੱਲ ਵੇਖਦੀ ਹੈ ਤੇ ਉਸਨੂੰ ਸਮਝ ਨਹੀਂ ਆਉਂਦੀ ਕਿ ਉਹ ਆਪਣੀ ਖੁਸ਼ੀ ਕਿਵੇਂ ਬਿਆਨ ਕਰੇ। ਉਹ ਇੱਕੋ ਟੱਕ ਗੁਰਜੀਤ ਵੱਲ ਵੇਖਦੀ ਰਹਿੰਦੀ ਹੈ। ਉਸ ਦੇ ਨੇੜੇ ਹੋ ਕੇ ਆਖਦੀ ਹੈ, ਗੁਰਜੀਤ ਤੁਸੀਂ? ਗੁਰਜੀਤ ਮੁਸਕਰਾਉਂਦਾ ਹੋਇਆ ਆਪਣੀ ਭੈਣ ਅਤੇ ਮੰਮੀ ਨੂੰ ਆਵਾਜ਼ ਮਾਰਦਾ ਹੈ ਅਤੇ ਮੰਮੀ ਜੀ, ਤੁਸੀਂ ਅੰਦਰ ਆ ਜਾਓ।
ਪ੍ਰੀਤ ਅਜੇ ਗੁਰਜੀਤ ਨਾਲ ਹੋਰ ਗੱਲਾਂ ਕਰਨਾ ਚਾਹੁੰਦੀ ਸੀ, ਪਰ ਗੁਰਜੀਤ ਨੇ ਆਪਣੀ ਮੰਮੀ ਤੇ ਭੈਣ ਨੂੰ ਅੰਦਰ ਬੁਲਾ ਲਿਆ। ਉਹ ਆਪਣੀ ਮੰਮੀ ਨੂੰ ਕਹਿਣ ਲੱਗਿਆ, ਮੰਮੀ ਜੀ, ਅਸੀਂ ਇੱਕ ਦੂਜੇ ਨੂੰ ਪਸੰਦ ਹਾਂ, ਤੁਸੀਂ ਅੱਗੇ ਜੋ ਵੀ ਕਰਨਾ ਹੈ ਕਰ ਸਕਦੇ ਹੋ। ਪ੍ਰੀਤ ਦੇ ਚਿਹਰੇ ਦੀ ਮੁਸਕਾਨ ਦੱਸ ਰਹੀ ਸੀ ਕਿ ਉਸਨੂੰ ਕਿੰਨੀ ਖੁਸ਼ੀ ਹੋਈ ਸੀ। ਉਹ ਇੰਨੀ ਉਤਾਵਲੀ ਸੀ ਕਿ ਉਸਨੂੰ ਲੱਗਦਾ ਸੀ ਕਿ ਉਹ ਸਾਰੀਆਂ ਗੱਲਾਂ ਗੁਰਜੀਤ ਨਾਲ ਹੁਣੇ ਕਰ ਲਵੇ, ਪਰ ਗੁਰਜੀਤ ਨੇ ਉਸਨੂੰ ਇੱਕ ਵੀ ਗੱਲ ਕਰਨ ਦਾ ਮੌਕਾ ਨਾ ਦਿੱਤਾ। ਬਾਅਦ ਵਿੱਚ ਦੋਵਾਂ ਪਰਿਵਾਰਾਂ ਦੀ ਸਹਿਮਤੀ ਨਾਲ ਉਹਨਾਂ ਦਾ ਰੋਕਾ ਹੋ ਜਾਂਦਾ ਹੈ। ਰੋਕੇ ਤੋਂ ਬਾਅਦ ਵਿਆਹ ਦੀ ਤਰੀਕ ਰੱਖ ਲਈ ਜਾਂਦੀ ਹੈ। ਗੁਰਜੀਤ ਆਸਟ੍ਰੇਲੀਆ ਤੋਂ ਸਿਰਫ ਦੋ ਮਹੀਨੇ ਦੀ ਛੁੱਟੀ ਲਈ ਆਇਆ ਸੀ, ਇਸ ਲਈ ਅਗਲੇ ਮਹੀਨੇ ਹੀ ਦੋਵਾਂ ਦਾ ਵਿਆਹ ਰੱਖ ਦਿੱਤਾ ਜਾਂਦਾ ਹੈ। ਉਹਨਾਂ ਦੇ ਜਾਣ ਤੋਂ ਬਾਅਦ ਪ੍ਰੀਤ ਆਪਣੀ ਭਰਜਾਈ ਨੂੰ ਕਹਿੰਦੀ ਹੈ ਕਿ ਭਰਜਾਈ ਜੀ, ਇਹੀ ਤਾਂ ਉਹ ਮੁੰਡਾ ਸੀ ਜਿਸ ਬਾਰੇ ਮੈਂ ਤੁਹਾਡੇ ਨਾਲ ਗੱਲ ਕੀਤੀ ਸੀ। ਇਹ ਕਿੱਦਾਂ ਹੋ ਗਿਆ? ਕੀ ਇਹ ਇੱਕ ਇਤਫਾਕ ਹੈ? ਤਾਂ ਪ੍ਰੀਤ ਦੀ ਭਰਜਾਈ ਉਸ ਨੂੰ ਦੱਸਦੀ ਹੈ ਕਿ ਜਦੋਂ ਸਾਡੇ ਵਿਆਹ ਵਾਲੇ ਦਿਨ ਤੂੰ ਗੁਰਜੀਤ ਨਾਲ ਨਾਰਾਜ਼ ਹੋ ਗਈ ਸੀ ਤਾਂ ਗੁਰਜੀਤ ਨੇ ਆਪਣੀ ਭੈਣ ਨੂੰ ਤੁਹਾਡੇ ਰਿਸ਼ਤੇ ਬਾਰੇ ਦੱਸਿਆ ਸੀ। ਉਸ ਨੂੰ ਇਹ ਵੀ ਪਤਾ ਲੱਗ ਗਿਆ ਸੀ ਕਿ ਤੂੰ ਉਸ ਦੇ ਵਿਆਹ ਵਿੱਚ ਆਉਣ ਕਰਕੇ ਉਸ ਨਾਲ ਨਾਰਾਜ਼ ਹੈਂ। ਉਸ ਨੇ ਤੈਨੂੰ ਦੱਸਣ ਦੀ ਕੋਸ਼ਿਸ਼ ਵੀ ਕੀਤੀ, ਪਰ ਤੂੰ ਉਸ ਦੀ ਕੋਈ ਗੱਲ ਨਹੀਂ ਸੁਣੀ। ਅਸਲ ਵਿੱਚ ਉਹ ਤੈਨੂੰ ਦੱਸਣਾ ਚਾਹੁੰਦਾ ਸੀ ਕਿ ਉਹ ਵਿਆਹ 'ਤੇ ਕਿਵੇਂ ਆਇਆ ਸੀ। ਗੁਰਜੀਤ ਦੀ ਭੈਣ ਮੇਰੀ ਪੱਕੀ ਸਹੇਲੀ ਸੀ। ਉਹ ਸਾਡੇ ਬੁਲਾਉਣ 'ਤੇ ਹੀ ਵਿਆਹ ਵਿੱਚ ਆਇਆ ਸੀ, ਪਰ ਮੇਰੀ ਨਖਰੂ ਨਣਦ ਨੇ ਉਸ ਵਿਚਾਰੇ ਦੀ ਇੱਕ ਵੀ ਨਾ ਸੁਣੀ। ਜਦੋਂ ਤੂੰ ਉਸ ਨਾਲ ਗੱਲਬਾਤ ਬੰਦ ਕਰ ਦਿੱਤੀ ਤਾਂ ਮੇਰੀ ਸਹੇਲੀ ਨੇ ਮੈਨੂੰ ਸਾਰੀ ਗੱਲ ਦੱਸ ਦਿੱਤੀ। ਮੈਂ ਉਸ ਨੂੰ ਇਹ ਵੀ ਦੱਸਿਆ ਸੀ ਕਿ ਮੇਰੀ ਨਣਦ ਆਸਟ੍ਰੇਲੀਆ ਜਾਣਾ ਚਾਹੁੰਦੀ ਹੈ, ਇਸ ਲਈ ਹੀ ਗੁਰਜੀਤ ਨੇ ਜਲਦੀ ਆਈਲੈਟਸ ਕਰਕੇ ਆਸਟ੍ਰੇਲੀਆ ਦਾ ਵੀਜ਼ਾ ਲਗਵਾਇਆ ਸੀ, ਕਿਉਂਕਿ ਉਸ ਨੂੰ ਪਤਾ ਸੀ ਕਿ ਆਸਟ੍ਰੇਲੀਆ ਜਾਣਾ ਤੇਰਾ ਸੁਪਨਾ ਹੈ। ਉਸ ਨੂੰ ਇਹ ਵੀ ਪਤਾ ਸੀ ਕਿ ਇੱਕ ਨਿੱਕੀ ਜਿਹੀ ਗਲਤਫਹਿਮੀ ਕਰਕੇ ਤੂੰ ਕਿੰਨੀ ਜਿੱਦ ਅਤੇ ਗੁੱਸਾ ਕਰਕੇ ਬੈਠੀ ਹੈਂ। ਉਸ ਨੇ ਤੈਨੂੰ ਮਨਾਉਣ ਦੀ ਕੋਸ਼ਿਸ਼ ਕੀਤੀ। ਜਦੋਂ ਤੂੰ ਨਾ ਮੰਨੀ ਤਾਂ ਉਸ ਨੇ ਇਹ ਸੋਚ ਲਿਆ ਸੀ ਕਿ ਹੁਣ ਉਹ ਆਸਟ੍ਰੇਲੀਆ ਜਾਵੇਗਾ ਤੇ ਉੱਥੋਂ ਜਲਦੀ ਵਾਪਸ ਆ ਕੇ ਸਿੱਧਾ ਰਿਸ਼ਤਾ ਹੀ ਆਪਣੇ ਘਰ ਭੇਜੇਗਾ। ਤੇ ਉਹ ਇਹ ਤਾਂ ਸਮਝ ਚੁੱਕਾ ਸੀ ਕਿ ਤੂੰ ਉਸ ਨੂੰ ਪਿਆਰ ਤਾਂ ਬਹੁਤ ਕਰਦੀ ਹੈਂ, ਪਰ ਤੇਰੀ ਜਿੱਦ ਅਤੇ ਗੁੱਸਾ ਹੀ ਜ਼ਿਆਦਾ ਸਖਤ ਹੈ।
ਉਸ ਦੀ ਭਰਜਾਈ ਨੇ ਪ੍ਰੀਤ ਨੂੰ ਕਿਹਾ ਕਿ ਤੇਰੇ ਤੋਂ ਜਾਣ ਬੁੱਝ ਕੇ ਇਹ ਗੱਲ ਪੁੱਛੀ ਸੀ ਕਿ ਤੈਨੂੰ ਕੋਈ ਮੁੰਡਾ ਪਸੰਦ ਹੈ, ਕਿਉਂਕਿ ਅਸੀਂ ਜਾਣਨਾ ਚਾਹੁੰਦੇ ਸੀ ਕਿ ਤੂੰ ਗੁਰਜੀਤ ਨਾਲ ਸਿਰਫ ਉੱਤੋਂ ਉੱਤੋਂ ਨਾਰਾਜ਼ ਹੈਂ ਜਾਂ ਫਿਰ ਉਸ ਨੂੰ ਭੁਲਾ ਚੁੱਕੀ ਹੈਂ। ਪ੍ਰੀਤ ਨੇ ਆਪਣੀ ਭਰਜਾਈ ਨੂੰ ਗਲਵੱਕੜੀ ਪਾਉਂਦੇ ਹੋਏ ਕਿਹਾ, thank you ਭਰਜਾਈ ਜੀ, ਤੁਸੀਂ ਮੇਰੀ ਜਾਨ ਤੋਂ ਵੀ ਪਿਆਰੇ ਭਰਜਾਈ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ ਮੈਨੂੰ ਇਹ ਖੁਸ਼ੀ ਦੇਣ ਲਈ। ਉਸ ਤੋਂ ਬਾਅਦ ਉਹ ਆਪਣੀ ਭਰਜਾਈ ਤੋਂ ਗੁਰਜੀਤ ਦਾ ਨੰਬਰ ਲੈਂਦੀ ਹੈ ਤੇ ਉਸ ਨੂੰ ਮੈਸੇਜ ਕਰਦੀ ਹੈ। ਗੱਲਬਾਤ ਕਰਨ ਤੋਂ ਬਾਅਦ ਉਹ ਗੁਰਜੀਤ ਨੂੰ ਆਖਦੀ ਹੈ ਕਿ ਜਦੋਂ ਆਪਾਂ ਡਰਾਇੰਗ ਰੂਮ ਵਿੱਚ ਬੈਠੇ ਸੀ ਤਾਂ ਮੈਨੂੰ ਗੱਲ ਤਾਂ ਪੂਰੀ ਕਰ ਲੈਣ ਦਿੰਦੇ, ਤੁਸੀਂ ਪਹਿਲਾਂ ਹੀ ਸਾਰਿਆਂ ਨੂੰ ਅੰਦਰ ਬੁਲਾ ਲਿਆ। ਤਾਂ ਗੁਰਜੀਤ ਕਹਿਣ ਲੱਗਾ ਕਿ ਕਮਲੀਏ, ਮੈਂ ਤਾਂ ਖੁਸ਼ੀ ਵਿੱਚ ਹੀ ਸਾਰਿਆਂ ਨੂੰ ਅੰਦਰ ਬੁਲਾਇਆ ਸੀ, ਪਰ ਤੂੰ ਰਿਸ਼ਤਾ ਤੋੜਨ ਵੇਲੇ ਇੱਕ ਵਾਰ ਵੀ ਮੇਰੀ ਗੱਲ ਨਹੀਂ ਸੁਣੀ ਸੀ। ਤੁਹਾਨੂੰ ਤਾਂ ਖੁਸ਼ੀ ਦੀ ਗੱਲ ਕਰਨ ਵੇਲੇ ਵੀ ਸਬਰ ਨਾ ਆਇਆ, ਪਰ ਮੈਂ ਕਿੰਨੀਆਂ ਗੱਲਾਂ ਆਪਣੇ ਦਿਲ ਵਿੱਚ ਲੈ ਕੇ ਤੇਰੇ ਪਿੱਛੇ ਫਿਰਦਾ ਰਿਹਾ। ਤੂੰ ਇੱਕ ਵਾਰ ਵੀ ਮੇਰੇ ਬਾਰੇ ਨਹੀਂ ਸੋਚਿਆ ਸੀ। ਉਸ ਦਿਨ ਮੈਂ ਜਾਣ ਬੁੱਝ ਕੇ ਹੀ ਤੈਨੂੰ ਗੱਲ ਕਰਨ ਦਾ ਮੌਕਾ ਨਹੀਂ ਦਿੱਤਾ ਸੀ। ਸੌਰੀ ਗੁਰਜੀਤ, ਮੈਂ ਅੱਜ ਤੋਂ ਬਾਅਦ ਕਦੇ ਵੀ ਤੈਨੂੰ ਸ਼ਿਕਾਇਤ ਦਾ ਮੌਕਾ ਨਹੀਂ ਦੇਵਾਂਗੀ। ਇਹ ਕਹਿੰਦਿਆਂ ਹੋਇਆਂ ਉਸ ਦੀਆਂ ਅੱਖਾਂ ਵਿੱਚੋਂ ਪਛਤਾਵੇ ਦੇ ਹੰਝੂ ਵਹਿ ਤੁਰੇ। ਅਗਲੇ ਮਹੀਨੇ ਹੀ ਪ੍ਰੀਤ ਤੇ ਗੁਰਜੀਤ ਦਾ ਵਿਆਹ ਹੋ ਗਿਆ ਤੇ ਛੇ ਮਹੀਨਿਆਂ ਦੇ ਵਿੱਚ ਹੀ ਗੁਰਜੀਤ ਨੇ ਪ੍ਰੀਤ ਨੂੰ ਆਸਟ੍ਰੇਲੀਆ ਬੁਲਾ ਲਿਆ, ਉਸ ਦਾ ਸੁਪਨਾ ਪੂਰਾ ਕਰ ਦਿੱਤਾ। ਹਾਂਜੀ ਦੋਸਤੋ, ਤੁਹਾਡੇ ਇਸ ਕਹਾਣੀ ਨੂੰ ਲੈ ਕੇ ਕੀ ਵਿਚਾਰ ਹਨ, comment ਕਰਕੇ ਜ਼ਰੂਰ ਦੱਸਣਾ।